ਸਾਰੇ ਜਾਣੇ ਆਪਣੇ ਬੱਚਿਆਂ ਦੀ ਕੰਪਲੇਂਟਾਂ ਲੈ ਕੇ ਆਏ ਆ ਤੇ ਜਦੋਂ ਮੈਂ ਇਹਨਾਂ ਦੀ ਗੱਲ ਸੁਣੀ, ਮੈਂ ਸਾਰਿਆਂ ਦੇ ਕਸੂਰ ਇਹਨਾਂ ਮਾਵਾਂ ਦਾ ਹੀ ਆ, ਬੱਚਿਆਂ 'ਚ ਕੋਈ ਕਸੂਰ ਨਹੀਂ ਹੈਗਾ। ਹੁਣ ਇਹ ਮੈਡਮ ਕਹਿੰਦੇ ਵੀ ਮੈਂ ਆਪਣੀ ਬੇਟੀ ਨੂੰ 10 ਵਾਰੀ ਕਹਿੰਨੀ ਆ ਤਾਂ ਵੀ ਨਹੀਂ ਉਹਨੂੰ ਸੁਣਦਾ। ਮੈਂ ਕਿਹਾ ਤੁਸੀਂ 10 ਵਾਰੀ ਕਹਿੰਦੇ ਕਿਉਂ? ਉਹਨੂੰ ਇੱਕੋ ਵਾਰੀ ਗੱਲ ਉਹਦੇ ਕੋਲ ਖੜ ਕੇ ਸਮਝਾ ਕੇ ਉਹਦਾ ਕੰਮ ਕਰਾ ਲਓ।
ਇਹ ਜਿਹੜਾ ਇਹਨਾਂ ਨੇ ਟੌਪਿਕ ਲਿਆ ਹੋਇਆ ਹੈ, ਬਹੁਤ ਵਧੀਆ। ਹਾਂ, ਸਮਾਜ ਦੀ ਬਹੁਤ ਬੜੀ ਸੇਵਾ ਹੈ।
ਕਿਤੇ ਨਾ ਕਿਤੇ ਲੋੜ ਅੱਜ ਦੇ ਟਾਈਮ ਦੇ ਵਿੱਚ। ਕਿਵੇਂ ਲੱਗਿਆ ਰਣਦੀਪ ਸਿੰਘ ਜੀ ਦਾ ਸੈਸ਼ਨ?
ਵਧੀਆ ਸਰ, ਬਹੁਤ ਵਧੀਆ, ਹਾਂਜੀ।
ਪਹਿਲਾਂ ਕਦੇ ਇਹੋ ਜਿਹਾ ਸੈਸ਼ਨ ਅਟੈਂਡ ਕੀਤਾ?
ਨਹੀਂ ਸਰ।
ਪਹਿਲੀ ਵਾਰ ਕੀਤਾ?
ਹਾਂ ਸਰ, ਰਿਕੁਐਸਟ ਹੈ ਵੀ ਨੈਕਸਟ ਟਾਈਮ ਵੀ ਹੋਣਾ ਚਾਹੀਦਾ।
ਨੈਕਸਟ ਟਾਈਮ ਵੀ ਹੋਣਾ ਚਾਹੀਦਾ। ਤੁਸੀਂ ਰਣਦੀਪ ਸਿੰਘ ਜੀ ਦਾ ਸੈਸ਼ਨ ਦੇਖਿਆ ਸੀ?
ਹਾਂਜੀ।
ਹਾਂ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ।
ਕਾਫੀ ਮੋਟੀਵੇਸ਼ਨ ਵਾਲਾ ਸੀਗਾ ਉਹਨਾਂ ਦਾ, ਕਾਫੀ ਚੀਜ਼ਾਂ ਲਰਨ ਕਰਨ ਨੂੰ ਮਿਲੀਆਂ ਉਹਨਾਂ ਦੇ ਵਿੱਚੋਂ ਤੇ ਉਹ ਚੀਜ਼ਾਂ ਅਸੀਂ ਅਪਲਾਈ ਵੀ ਕਰਾਂਗੇ, ਜਿੱਦਾਂ ਕਿ ਫੋਨ ਫਾਨ ਵਗੈਰਾ, ਮੋਬਾਈਲ ਦੇ ਯੂਜ਼ੇਜ ਬਾਰੇ ਉਹਨਾਂ ਨੇ ਦੱਸਿਆ ਜਾਂ ਬੱਚਿਆਂ ਨਾਲ ਟਾਈਮ ਕਿਵੇਂ ਸਪੈਂਡ ਕਰਨਾ ਸਾਰਾ ਉਹ।
ਉਹ ਵੀ ਗੱਲ ਕਰ ਕਿਵੇਂ ਲੱਗਿਆ ਤੁਹਾਨੂੰ ਰਣਦੀਪ ਸਿੰਘ ਦਾ ਸੈਸ਼ਨ?
ਹਾਂ।
सर, हमें बहुत अच्छा लगा। इवन दो पेरेंट्स भी अभी यही कमेंट कर रहे हैं कि ये सेशन, इस तरह के सेशन बार बार ऑर्गेनाइज कराए जाए, क्योंकि बहुत अच्छा है, इससे बहुत फ़र्क पड़ता है, क्योंकि ये ना रोज़मर्रा की प्रॉब्लम्स हैं जो सर ने अभी हमें सोल्यूशन बताया या सर डिस्कशन कर रहे थे। तो I think so कि this session is wonderful and it will change the life of a number of students and parents also.
ਬਹੁਤ ਵਧੀਆ ਲੱਗਾ ਜੀ ਉਹਨਾਂ ਦਾ ਸੈਸ਼ਨ ਸੁਣ ਕੇ। ਸਾਨੂੰ ਨੈਕਸਟ ਬੱਚਿਆਂ ਦੀ ਜਿਹੜੀ ਉਹਨਾਂ ਪਰਸਨਲ ਪ੍ਰੋਬਲਮਸ ਆਉਂਦੀਆਂ ਆ, ਉਹਨਾਂ ਬਾਰੇ ਵੀ ਜਾਣਕਾਰੀ ਮਿਲੀ ਹੈ ਤੇ ਮੇਰੇ ਤਿੰਨ ਬੱਚੇ ਇੱਥੇ ਪੜ੍ਹਦੇ ਆ ਤੇ ਉਹਨਾਂ ਦਾ ਵੀ ਅਸੀਂ ਫਿਊਚਰ 'ਚ ਹੋਰ ਵਧੀਆ ਖਿਆਲ ਰੱਖਾਂਗੇ।
ਸਾਡੇ ਆਪਣੇ ਬਾਰੇ, ਸਾਡੇ ਬੱਚਿਆਂ ਬਾਰੇ ਬਹੁਤ ਵਧੀਆ ਹੈ।
ਯਾਨੀ ਇੰਜੇ ਲੱਗ ਰਿਹਾ ਸੀ ਆਪਣੇ ਹੀ ਬੱਚੇ ਦੀ ਜਿਵੇਂ ਗੱਲ ਹੋ ਰਹੀ ਹੋਵੇ।
ਹਾਂਜੀ, ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਿਆ।
ਹਾਂਜੀ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਹਾਂਜੀ।
ਦੇਖੋ, ਇਹ ਜਿਹੜਾ ਇਹਨਾਂ ਨੇ ਟੌਪਿਕ ਲਿਆ ਹੋਇਆ ਹੈ, ਬਹੁਤ ਵਧੀਆ। ਹਾਂ, ਸਮਾਜ ਦੀ ਬਹੁਤ ਬੜੀ ਸੇਵਾ ਹੈ।
ਕਿਤੇ ਨਾ ਕਿਤੇ ਲੋੜ ਅੱਜ ਦੇ ਟਾਈਮ ਦੇ ਵਿੱਚ।
ਤਾਂ ਹੀ ਤਾਂ ਨੈਸੈਸਿਟੀ ਹੈ।
ਕਿਵੇਂ ਲੱਗਿਆ ਅੱਜ ਦਾ ਸੈਸ਼ਨ ਸੀਗਾ ਜਿਹੜਾ ਇਹ ਜਿਵੇਂ ਬੱਚਿਆਂ ਨੂੰ ਲੈ ਕੇ ਸੀਗਾ?
ਹਾਂਜੀ, ਬੱਚਿਆਂ ਨੂੰ ਇਸ ਚੀਜ਼ ਦੀ ਲੋੜ ਆ, ਸਾਨੂੰ ਵੀ ਲੋੜ ਆ।
ਇਹ ਸਾਰੇ ਜਾਣੇ ਆਪਣੇ ਬੱਚਿਆਂ ਦੀ ਕੰਪਲੇਂਟਾਂ ਲੈ ਕੇ ਆਏ ਆ ਤੇ ਜਦੋਂ ਮੈਂ ਇਹਨਾਂ ਦੀ ਗੱਲ ਸੁਣੀ, ਮੈਂ ਸਾਰਿਆਂ ਦੇ ਕਸੂਰ ਇਹਨਾਂ ਮਾਵਾਂ ਦਾ ਹੀ ਆ, ਬੱਚਿਆਂ 'ਚ ਕੋਈ ਕਸੂਰ ਨਹੀਂ ਹੈਗਾ। ਹੁਣ ਇਹ ਮੈਡਮ ਕਹਿੰਦੇ ਵੀ ਮੈਂ ਆਪਣੀ ਬੇਟੀ ਨੂੰ 10 ਵਾਰੀ ਕਹਿੰਨੀ ਆ ਤਾਂ ਵੀ ਨਹੀਂ ਉਹਨੂੰ ਸੁਣਦਾ। ਮੈਂ ਕਿਹਾ ਤੁਸੀਂ 10 ਵਾਰੀ ਕਹਿੰਦੇ ਕਿਉਂ? ਉਹਨੂੰ ਇੱਕੋ ਵਾਰੀ ਗੱਲ ਉਹਦੇ ਕੋਲ ਖੜ ਕੇ ਸਮਝਾ ਕੇ ਉਹਦਾ ਕੰਮ ਕਰਾ ਲਓ।
ਅੱਛਾ, ਜਿਵੇਂ ਤੁਸੀਂ ਉਹ ਸਟੇਜ ਤੇ ਵੀ ਸਮਝਾ ਰਹੇ ਸੀਗੇ ਕਿ ਜਦੋਂ ਮੇਰੀ ਬੇਟੀ ਕੁਝ ਕਰਦੀ ਹੈ।
ਹਾਂ, ਜੋ ਕਿ ਮੇਰੀ ਬੇਟੀ ਹੈ, ਸੇਮ ਇਹਨਾਂ ਵਾਂਗ ਹੈ। ਦੇਖੋ, ਬੱਚਿਆਂ ਦਾ ਮੈਂਟਲ ਲੈਵਲ ਹੀ ਇਦਾਂ ਦਾ, ਉਹ ਗੱਲ ਉਹਨੇ ਸੌ ਕਹਿੰਦਾ ਤਾਂ ਬੋਲਦਾ ਬੋਲੀ ਜਾਂਦੇ, ਮੰਮੀ ਇਹ ਬੋਲ, ਇਹਨਾਂ ਦਾ ਬੋਲੀ ਜਾਣਾ। ਜਦੋਂ ਅਸੀਂ ਕੋਲ ਜਾ ਕੇ ਪ੍ਰੈਕਟੀਕਲੀ ਆਹ ਕੰਮ ਕਰਾਉਣਾ, ਨਾ ਸਾਨੂੰ ਗੁੱਸਾ ਆਊਗਾ ਨਾ ਬੱਚਿਆਂ ਨੂੰ ਗੁੱਸਾ ਆਊਗਾ। ਉਹਨੂੰ ਪਤਾ ਵੀ ਹੁਣ ਤਾਂ ਕਰਨਾ ਹੀ ਪੈਣਾ, ਹੁਣ ਤਾਂ ਮੰਮੀ ਸਿਰ ਤੇ ਹੀ ਆ ਗਈ।
ਕਿਵੇਂ ਲੱਗਿਆ?
ਬਹੁਤ ਅੱਛਾ ਲੱਗਿਆ ਕਿ ਚਲੋ ਜੋ ਵੀ ਪ੍ਰੋਬਲਮ ਹੁੰਦੀ ਹੈ ਆਪਣੀ ਪਰਸਨਲੀ, ਜੋ ਆਪਾਂ ਆਪਣੇ ਘਰ ਨਹੀਂ ਸ਼ੇਅਰ ਕਰ ਸਕਦੇ, ਵਿਦਆਊਟ ਆਪਣੇ ਹਸਬੈਂਡ ਨਾਲ ਵੀ ਨਹੀਂ ਕਈ ਵਾਰੀ ਕਰ ਸਕਦੇ, ਬੱਚਿਆਂ ਨੂੰ ਲੈ ਕੇ, ਤਾਂ ਮੈਨੂੰ ਬਹੁਤ ਜ਼ਿਆਦਾ ਅੱਛਾ ਲੱਗਿਆ, ਵੈਰੀ ਨਾਈਸ।
ਵੈਰੀ
ਇਹ ਫਸਟ ਟਾਈਮ ਸੀਗਾ, ਬਟ ਡੈਫੀਨੇਟਲੀ ਇਹ ਜ਼ਰੂਰ ਹੋਣੇ ਚਾਹੀਦੇ ਹੈ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਔਰ ਪੇਰੈਂਟਸ ਨੂੰ ਵੀ ਖੁਦ ਪਤਾ ਲੱਗੇ ਕਿ what is the good and what is the bad.
ਸਾਡੀ ਨਾ ਪੇਸ਼ੈਂਸ ਲੈਵਲ ਘੱਟ ਨੇ। ਅਸੀਂ ਕਹਾਂਗੇ ਅਸੀਂ ਬੱਚੇ ਨੂੰ ਹੁਣੇ ਕਿਹਾ ਨਾ, 2-3 ਮਿੰਟ 'ਚ ਇਹ ਕੰਮ ਹੋ ਜਾਣਾ ਚਾਹੀਦਾ, ਬਟ ਇਹ ਕੋਸ਼ਿਸ਼ ਨਹੀਂ ਕਰਦੇ ਕਿ ਅਸੀਂ ਉਹੀ ਕੰਮ ਖੁਦ ਕੋਲ ਜਾ ਕੇ ਪਿਆਰ ਨਾਲ ਕਹਿ ਕੇ ਉਹ ਕਰਵਾ ਦਈਏ, ਤਾਂ ਕਿ ਬੱਚਾ ਵੀ ਸਿੱਖੇ ਤੇ ਆਪਾਂ ਉਹਨੂੰ ਕਹੀਏ ਵੀ ਨਾ, ਨਾ ਅਸੀਂ ਅਗਰੈਸਿਵ ਹੋਈਏ ਨਾ ਉਹ ਹੋਈਏ।
ਕਿਉਂਕਿ ਚੇਂਜਸ ਸਭ ਤੋਂ ਇਹ ਸੀਗਾ ਕਿ ਆਪਣੇ ਵਿੱਚ ਚੇਂਜਸ ਲੈ ਕੇ ਆਓ, ਤਾਂ ਹੀ ਅਸੀਂ ਬੱਚੇ ਵਿੱਚ ਲੈ ਕੇ ਆ ਸਕਾਂਗੇ।
ਬਿਲਕੁਲ, ਲੱਗਦਾ ਕਿ ਕਹਾਣੀ ਪਹਿਲਾਂ ਆਪਣੇ ਤੋਂ ਹੀ ਸ਼ੁਰੂ ਕਰਨੀ ਪੈਣੀ।
ਸ਼ੁਰੂ ਕਰਨੀ ਪੈਣੀ, ਸਹੀ ਗੱਲ।
ਐਕਚੁਅਲੀ ਅਸੀਂ ਇਹ ਸੋਚਦੇ ਹਾਂ ਨਾ ਕਿ ਅਸੀਂ ਤਾਂ ਇਸ ਤਰ੍ਹਾਂ ਕਰਦੇ ਨਹੀਂ ਸੀ, ਸਾਡੇ ਬੱਚੇ ਇਸ ਤਰ੍ਹਾਂ ਕਰਦੇ ਆ, ਬਟ ਅਸੀਂ ਉਸ ਚੀਜ਼ ਨੂੰ ਸਮਝਦੇ ਨਹੀਂ ਕਿ ਉਸ ਟਾਈਮ ਤੇ ਮੋਬਾਈਲ ਫੋਨ ਦੀ ਯੂਜ਼ ਘੱਟ ਹੁੰਦੇ ਸੀ, ਬਟ ਹੁਣ ਜ਼ਿਆਦਾ ਹੁੰਦੇ ਆ, ਜਿਸ ਕਰਕੇ ਬੱਚਿਆਂ ਦਾ ਮਾਈਂਡ ਵੀ ਉੱਥੇ ਹੀ ਜਾ ਕੇ ਸਟੇਬਲ ਹੋ ਗਿਆ।
stuck ਜਿਹਾ ਹੋ ਜਾਂਦਾ।
ਹਾਂਜੀ, stuck ਹੋ ਗਿਆ।
ਮੋਬਾਈਲ ਵਿੱਚ ਰਹਿ ਗਿਆ ਕਿਉਂਕਿ ਅਸੀਂ ਆਪਣੇ ਪੇਰੈਂਟਸ ਤੋਂ ਡਰਦੇ ਸੀ ਉਸ ਟਾਈਮ, ਸਾਨੂੰ ਪਤਾ ਆਹ ਕੰਮ ਕਰ ਲਿਆ, ਸਾਡੇ ਪੇਰੈਂਟਸ ਨੇ ਸਾਨੂੰ ਬੋਲਣਾ, ਉਸ ਡਰ ਤੋਂ।